ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਗੱਲ ਕਰਨ ਲੱਗੇ ਸੀ ਕਣਕ ਬਾਰੇ ਵੀ ਕੀ ਕਣਕ ਨੂੰ ਹੁਣ ਕਿਸੇ ਫੰਗੀਸਾਈਡ ਦੀ ਜਾਂ NPK ਕਿਸੇ ਵੀ ਤਰ੍ਹਾਂ ਦੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਸਭ ਤੋਂ ਵੱਡੀ ਜ਼ਰੂਰਤ ਆ ਜਿਹੜੀ ਕਣਕ ਨੂੰ, ਮੀਂਹ ਪੈਣ ਦੇ ਕਾਰਨ ਜਿਹੜਾ ਪਾਣੀ ਲੇਟ ਸੀਗਾ, ਵੀ ਉੱਤੋਂ ਵਾਹਣ ਦੇਖਣ ਨੂੰ ਗਿੱਲੇ ਲੱਗ ਰਹੇ ਸੀਗੇ, ਪਰ ਪਾਣੀ ਕਣਕਾਂ ਨੂੰ ਜ਼ਿਆਦਾ ਜ਼ਰੂਰਤ ਸੀਗੀ, ਕਿਉਂਕਿ ਇਸ ਟਾਈਮ 'ਚ ਆਪਾਂ ਅੱਗੇ ਤਕਰੀਬਨ ਤੀਜਾ ਪਾਣੀ ਵੀ ਲਾ ਦਿੰਦੇ ਹੁੰਦੇ ਹਾਂ ਅਤੇ ਕਈਆਂ ਵੀਰਾਂ ਦਾ ਹਜੇ ਵੀ ਅੱਜ ਵੀ ਵੇਖਣ ਨੂੰ ਮਿਲਿਆ ਵੀ ਕਣਕਾਂ ਨੂੰ ਦੂਜਾ ਪਾਣੀ ਵੀ ਹਜੇ ਨਹੀਂ ਲਾਇਆ, ਅਤੇ ਆਹ ਕਣਕ ਦੂਜਾ ਪਾਣੀ ਲੱਗ ਚੁੱਕਿਆ ਅਤੇ ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਤੁਹਾਨੂੰ ਦੱਸ ਦਈਏ, ਆਹ ਕਣਕ ਉਹ ਆ ਜਿਹਨੂੰ ਪਹਿਲਾਂ ਸੁੰਡ ਪਿਆ ਸੀਗਾ ਅਤੇ ਆਹ ਬਿਨਾਂ ਸੁੰਡ ਤੋਂ ਬਿਲਕੁਲ ਬਰਾਬਰ ਖੜ੍ਹੀਆਂ ਕਣਕਾਂ। ਅਤੇ ਇਹਦੇ 'ਤੇ ਆਪਾਂ ਕਹਿ ਦਈਏ ਤੇ ਅੱਧੀ ਬੋਰੀ ਯੂਰੀਏ ਦੀ ਥੋੜ੍ਹੀ ਜਿਹੀ ਜ਼ਿਆਦਾ ਪਈ ਸੀਗੀ। ਬਾਕੀ ਕੋਈ ਵੱਖਰਾ ਆਪਾਂ ਕੈਮੀਕਲ ਜਾਂ ਕੋਈ ਮੰਨ ਕੇ ਚੱਲੋ NPK ਜਾਂ ਕੋਈ ਹੋਰ ਸਪਰੇਅ ਕੁਛ ਨਹੀਂ ਕੀਤਾ ਵੱਖਰਾ, ਅਤੇ ਸੁੰਡ ਵਾਸਤੇ ਸਪਰੇਅ ਜ਼ਰੂਰ ਕੀਤੀ ਸੀ। ਜਿਵੇਂ ਕਿ ਹੁਣ ਕਹਿ ਰਿਹਾ ਵੀ 13-0-45 ਦੀ ਸਪਰੇਅ ਕਣਕ ਲਈ ਬਹੁਤ ਜ਼ਰੂਰੀ ਹੈ ਜੀ, ਠੰਡੀ ਹੁੰਦੀ ਹੈ ਇਹ, ਕਣਕ ਨੂੰ ਦਾਣੇ ਨੂੰ ਜਾਂ ਠੰਡਕ ਪਹੁੰਚਾਉਂਦੀ ਹੈ, ਵੀ ਦਾਣਾ ਮੋਟਾ ਹੋਣ 'ਚ ਇਹ ਚੀਜ਼ ਫਾਇਦੇਮੰਦ ਆ। ਉਹਦੇ 'ਤੇ ਗੱਲ ਕਰਦੇ ਹਾਂ ਵੀ ਕਿਹੜੀ ਸਟੇਜ 'ਤੇ ਉਹ ਜ਼ਰੂਰੀ ਆ। ਉਹਦੀ ਸਟੇਜ ਲਈ ਕਣਕ ਨੂੰ ਗੋਭੇ 'ਚ ਆਉਣਾ ਜ਼ਰੂਰੀ ਆ, ਫੇਰ ਜਾ ਕੇ ਉਹਦੀ ਸਪਰੇਅ ਦਾ ਅਸਰ ਰਹਿੰਦਾ ਹੈ, ਕਿਉਂਕਿ ਕਣਕ ਹਜੇ ਤਾਂ ਆਪਦੀ ਗਰੋਥ ਕਰ ਰਹੀ ਆ ਅਤੇ ਜਿਹੜਾ NPK 13-0-45 ਆ ਉਹਨੇ ਦਾਣੇ ਦੀ ਗਰੋਥ ਕਰਾਉਣੀ ਆ, ਦਾਣੇ ਨੂੰ ਮੋਟਾ ਕਰਨਾ। ਅਤੇ ਇਸ ਲਈ ਕਣਕ ਜਦੋਂ ਦਾਣੇ ਦਾ ਆਕਾਰ ਬਣਾਉਣ ਲੱਗੀ ਜਾਂ ਘੁੰਡੀ ਬਣਾਈ ਉਹਨੇ, ਉਦੋਂ ਉਹ ਚੀਜ਼ ਦੀ ਜ਼ਰੂਰਤ ਆ। ਕਹਿਣ ਦਾ ਭਾਵ ਜਦੋਂ ਕਣਕ ਪੂਰੀ ਗੋਭੇ 'ਚ ਆ ਗਈ ਉਦੋਂ ਉਹ ਚੀਜ਼ ਦੀ ਜ਼ਰੂਰਤ ਆ। ਅਤੇ ਕਈ ਵੀਰ ਹੁਣ ਹੀ 13-0-45 ਦੀ ਸਪਰੇਅ, NPK ਹੋਰ 19-19 ਜਾਂ ਕੋਈ ਬੋਰਨ ਵਗੈਰਾ ਕੁਛ ਵੀ ਸਪਰੇਅ ਕਰੀ ਜਾਂਦੇ। ਜਿਹੜੀ ਚੀਜ਼ ਦਾ ਅਸਰ ਦਾਣੇ 'ਤੇ ਹੋਣਾ, ਉਹ ਦਾਣਾ ਬਣਨ ਦੇ ਟਾਈਮ 'ਤੇ ਸਪਰੇਅ ਹੋਵੇ ਤਾਂ ਵਧੀਆ ਰਹਿੰਦਾ। ਅਤੇ ਕਣਕ ਨੂੰ ਆਪਦੀ ਗਰੋਥ ਲਈ ਨਾਈਟ੍ਰੋਜਨ ਦੀ ਜਿਹੜੀ ਜ਼ਰੂਰਤ ਸੀ ਜਾਂ ਕੋਈ ਵੀ ਮੈਗਜ਼ੀਨ ਵਗੈਰਾ ਕੋਈ ਜ਼ਰੂਰਤ ਹੁੰਦੀ ਆ ਵੀ ਪੀਲਾਪਣ ਚੱਕਣ ਤੋਂ, ਉਹ ਮੈਟਰ ਅਲੱਗ ਹੁੰਦਾ ਵੀ ਉਹ ਕਣਕ ਦੀ ਆਪਦੀ ਬੂਝੇ ਦੀ ਕਹਿ ਦਈਏ ਆਪਾਂ ਉਹਦੀ ਗਰੋਥ ਵਾਸਤੇ ਹੁੰਦੀ ਹੈ। ਅਤੇ ਜਿਹੜੀ ਦਾਣੇ ਦੀ ਗਰੋਥ ਲਈ 13-0-45 ਆ ਉਹਦਾ ਹਜੇ ਟਾਈਮ ਨਹੀਂ, ਅਤੇ ਇਸ ਕਰਕੇ ਕੋਈ ਵੀ ਵੀਰ, ਬਾਕੀ ਆਪੋ ਆਪਣੀ ਮਰਜ਼ੀ ਆ ਵੀ NPK ਦਾ ਹੁਣ ਕੋਈ ਫਾਇਦਾ ਨਹੀਂ, 13-0-45 ਦਾ ਨਾ ਛਿੜਕਿਆ ਜਾਵੇ ਤਾਂ ਵਧੀਆ ਏ, ਕਿਉਂਕਿ ਆਪਾਂ ਇੱਕ ਵਾਰੀ ਕਹਿ ਕੇ ਕਹਿੰਦੇ ਛਿੜਕਿਆ ਜੀ, ਇਹ ਤਾਂ 13-0-45 ਤਾਂ ਛਿੜਕਤਾ ਸੀਗਾ, ਪਰ ਜਿਹੜਾ ਸਹੀ ਟਾਈਮ 'ਤੇ ਛਿੜਕਣਾ ਕੰਮ ਉਸੇ ਨੇ ਕਰਨਾ ਹੁੰਦਾ। ਫਿਰ ਆਪਾਂ ਅਗਲੇ ਸਾਲ ਕਹਿਣਾ ਜੀ ਕੋਈ ਫਾਇਦਾ ਤਾਂ ਨਿਕਲਿਆ ਨਹੀਂ ਜੀ, 13-0-45 ਦਾ ਝਾੜ ਤਾਂ ਫੇਰ ਵੀ ਨਹੀਂ ਹੋਇਆ। ਜੇ ਆਪਾਂ ਕੋਈ ਵੀ ਖੁਰਾਕ ਆ ਕਣਕ ਨੂੰ ਸਹੀ ਟਾਈਮ 'ਤੇ ਦੇਵਾਂਗੇ ਤਾਂ ਹੀ ਉਹ ਚੀਜ਼ ਦਾ ਫਾਇਦਾ ਹੁੰਦਾ।
ਤੇ ਇਸ ਲਈ ਕਈ ਵੀਰ ਹੁਣ ਫੰਗੀ ਸਾਈਡ ਪਾਈ ਜਾਂਦੇ ਆ। ਫੰਗੀ ਸਾਈਡ ਹਜੇ ਮਾਰਚ ਦੇ ਵਿੱਚ ਜਾ ਕੇ ਪੀਲੀ ਕੁੰਗੀ ਦਾ ਹਮਲਾ ਕੀ ਹੁਣੇ ਹੋ ਸਕਦਾ? ਪੀਲੀ ਕੁੰਗੀ ਦਾ ਹਮਲਾ ਵੀ ਉਦੋਂ ਹੋਣਾ ਜਦੋਂ ਕਣਕ ਨੇ ਗੋਭਾ ਬਣਾ ਲਿਆ ਤਾਂ ਥੱਲੇ ਵਾਲੇ ਪੱਤੇ ਜਿਹੜੇ ਉਹ ਪੀਲੇਪਣ ਨਾਲ, ਪੀਲੀ ਕੁੰਗੀ ਦੇ ਨਾਲ ਜਿਹੜਾ ਆਪਾਂ ਉਹ ਕੇਰਨੇ ਸ਼ੁਰੂ ਕਰ ਦਿੰਦੀ ਹੈ। ਤੇ ਜੇ ਆਪਾਂ ਬਿਨਾਂ ਰੋਗ ਤੋਂ ਹੀ ਆਪਾਂ ਕੋਈ ਆਪਣੇ ਤੇ ਲਾ ਲਓ ਵੀ ਆਪਾਂ ਬਿਨਾਂ ਰੋਗ ਤੋਂ ਦਵਾਈ ਖਾਈ ਚੱਲੀਏ ਤੇ ਉਹ ਚਲੋ ਸਾਈਡ ਇਫੈਕਟ ਨਾ ਕਰੂ ਤਾਂ ਉਹ ਫਾਇਦਾ ਵੀ ਨਹੀਂ ਕਰਦੀ। ਜੇ ਆਪਾਂ ਮੰਨੀਏ ਵੀ ਉਹ ਸਾਈਡ ਇਫੈਕਟ ਨਹੀਂ ਇਹਦਾ ਕੋਈ, ਤੇ ਸਾਈਡ ਇਫੈਕਟ ਨਹੀਂ ਤਾਂ ਫਾਇਦਾ ਵੀ ਹੈ ਨਹੀਂਗਾ। ਤੇ ਜੇ ਸਭ ਤੋਂ ਵੱਡਾ ਮੰਨ ਕੇ ਚੱਲੀਏ ਸਾਈਡ ਇਫੈਕਟ ਕਿਉਂ ਨਹੀਂ? ਸਾਈਡ ਇਫੈਕਟ ਪੈਸੇ ਦਾ ਜਿਹੜਾ ਬਰਬਾਦੀ, ਉਹ ਸਾਈਡ ਇਫੈਕਟ ਹੀ ਇੱਕ ਪੈਸੇ ਦੀ ਬਰਬਾਦੀ ਤਾਂ ਹੋ ਰਹੀ ਹੈ ਨਾ। ਇਸ ਕਰਕੇ ਮੇਰੇ ਭਰਾ ਹਜੇ ਕੋਈ ਵੀ NPK ਦੀ, ਕਈ ਵੀਰ ਤੇਲੇ ਵਾਲੀ ਸਪਰੇਅ ਵੀ ਐਕਟਾਰਾ ਵਿੱਚ ਪਾ ਰਹੇ ਆ ਹਜੇ, ਨਾ ਕਿ ਹਜੇ ਕੋਈ ਤੇਲੇ ਦੀ ਸ਼ਿਕਾਇਤ। ਤੇਲੇ ਦੀ ਸ਼ਿਕਾਇਤ ਵੀ ਉਦੋਂ ਹੀ ਹੋਣੀ ਆ ਜਦੋਂ ਕਣਕ ਛਿੱਟਾ ਕੱਢੂ। ਛਿੱਟੇ ਦੇ ਵਿੱਚ ਹੀ ਤੇਲਾ ਪੈਣਾ ਇਹਦੇ, ਜੜ ਦੇ ਵਿੱਚ ਤਾਂ ਇਹਦੇ ਆਪਾਂ ਕਦੇ ਵੇਖਿਆ ਨਹੀਂ ਵੀ ਤੇਲਾ ਪੈਂਦਾ ਹੁੰਦਾ। ਸੋ ਇਸ ਕਰਕੇ ਵੀਰੋ ਇਹ ਨਿੱਕੀਆਂ ਨਿੱਕੀਆਂ ਬਚਤਾਂ ਨੇ ਹੀ ਆਪਾਂ ਨੂੰ ਕਾਮਯਾਬ ਕਰਨਾ ਹੁੰਦਾ। ਜੇ ਇਹ ਕਰ ਲਾਂਗੇ ਤਾਂ ਵਧੀਆ ਰਵਾਂਗੇ, ਨਹੀਂ ਦੁਕਾਨਦਾਰ ਨੇ ਤਾਂ ਬਈ ਆ ਕੇ ਫੜਾ ਦੇਣੀ ਆ ਤੇ ਛਿੜਕਣ ਵਾਲੇ ਨੇ ਛਿੜਕ ਦੇਣੀ ਆ, ਫਾਇਦਾ ਹੋਵੇ ਚਾਹੇ ਨਾ ਹੋਵੇ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਸਹੀ ਟਾਈਮ 'ਤੇ ਸਹੀ ਡੋਜ਼ ਪਾ ਲਾਂਗੇ ਤਾਂ ਵਧੀਆ ਰਵਾਂਗੇ, ਫਾਇਦਾ ਵੀ ਹੋਊਗਾ, ਬਚਤ ਵੀ ਹੋਊ, ਸਾਰਾ ਕੁਝ ਹੀ ਹੋਊਗਾ। ਸੋ ਇਹ ਸੀ NPK 13045 ਦੀ ਜਾਣਕਾਰੀ। ਸੋ ਵੀਡੀਓ ਨੂੰ ਪਹਿਲਾਂ ਵੀ ਤੁਸੀਂ ਬਹੁਤ ਸਾਥ ਦਿੱਤਾ, ਵਧੀਆ ਤੁਸੀਂ ਰਿਸਪੌਂਸ ਦਿੱਤਾ ਉਹ ਚੀਜ਼ ਦਾ, ਤੋ ਇਸੇ ਕਰਕੇ ਵੀਡੀਓ ਨੂੰ ਰਿਸਪੌਂਸ ਦਿਆ ਕਰੋ ਤੇ ਤਾਂ ਕਿ ਹੋਰ ਵੀ ਤੁਹਾਨੂੰ ਜਾਣਕਾਰੀ ਜਿਸ ਤਰ੍ਹਾਂ ਉਹ ਦਿੱਤੀ ਜਾ ਸਕੇ। ਵੈਸੇ ਤਾਂ ਜਿਹੜਾ ਬੰਦਾ ਪਹਿਲਾਂ ਦਾ ਖੇਤੀ ਕਰਦਾ ਉਹਨੂੰ ਆਪਣੇ ਆਪ ਹੀ ਜਾਣਕਾਰੀ ਹੁੰਦੀ ਆ, ਪਰ ਫਿਰ ਵੀ ਇੱਕ ਦੂਜੇ ਦੀ ਰਾਏ ਜਾਂ ਆਪਾਂ ਨੂੰ ਸਮਝਣਾ ਸਮਝਾਉਣਾ ਜ਼ਰੂਰੀ ਹੁੰਦਾ। ਇਸ ਲਈ ਇਹ ਸੀ ਅੱਜ ਦੀ ਆਪਣੀ ਵੀਡੀਓ। ਸੋ ਧੰਨਵਾਦ ਦੋਸਤੋ।